ਲਓ ਵੀ ਮਿੱਤਰ ਪਿਆਰਿਓ, ਅੱਜ ਤਾਂ ਕਲੋਲਾਂ ਹੀ ਹੋ ਗਈਆਂ। ਬਸ ਮੋਗੇ ਦਾ ਐਵੇਂ ਗੇੜਾ ਲੱਗਾ, ਨਾ ਤਾਂ ਡਾਕਟਰ ਮਿਲਿਆ ਕੋਈ ਵੀ ਹਸਪੀਟਲ, ਕਿਉਂਕਿ ਮੈਂ ਗਿਆ ਦੋ ਵਜੇ। ਸਤਿ ਸ਼੍ਰੀ ਅਕਾਲ ਮਿੱਤਰ ਪਿਆਰਿਓ, ਕੀ ਹਾਲ ਚਾਲ ਆ? ਸਾਰੇ ਠੀਕ ਠਾਕ ਹੋ? ਤੇ ਆਪਾਂ ਵੀ ਬਾਬੇ ਨਾਨਕ ਦੀ ਕਿਰਪਾ ਨਾਲ ਪੂਰੇ ਚੜ੍ਹਦੀ ਕਲਾ 'ਚ। ਤੇ ਮੌਸਮ ਹੁਣ ਦੋ ਤਿੰਨ ਦਿਨ ਰਹਿਣਾ ਸਾਫ਼, ਤੇ ਮੈਂ ਕਿਹਾ ਚਲੋ ਮੁੜ ਕੇ ਹੋ ਜਾਣਾ ਬਿਜੀ, ਤੇ ਉਹ ਤੁਹਾਨੂੰ ਫਿਰ ਪਤਾ ਲੱਗੂਗਾ ਵੀ ਆਪਾਂ ਕਿੱਥੇ ਬਿਜੀ ਹੋ ਜਾਣਾ। ਤੇ ਮੈਂ ਕਿਹਾ ਚੱਲ ਅੱਜ ਕਣਕ ਨੂੰ ਕਰਾ ਦਈਏ ਸਪਰੇਅ। ਕੱਲ ਵੀ ਦਿਨ ਵਧੀਆ ਲੱਗ ਗਿਆ ਸੀ, ਅੱਜ ਵੀ ਦਿਨ ਸਾਫ਼ ਆ। ਤੇ ਬੰਦੇ ਆਪਣੇ ਆ ਗਏ ਆ, ਟਾਈਮ ਸਾਢੇ ਨੌ ਹੋ ਗਏ ਆ। ਤੇ ਕੰਮ ਕਰਤਾ ਆਪਾਂ ਸਟਾਰਟ। ਦਵਾਈ ਆਪਣੀ ਪਈ ਘੋਲੀ, ਤੇ ਇੱਕ ਤਾਂ ਪਾਈ ਆਪਾਂ ਤੇਲੇ ਵਾਲੀ ਤੇ ਇੱਕ ਪਾਈ ਨਾਲ ਫੰਗੀ ਸਾਈਡ ਆ, ਤਿੰਨ ਲੀਟਰ ਪਾਏ ਆਪਾਂ, ਕਿਉਂਕਿ ਕੱਲ ਮੈਂ ਆਇਆ ਸੀ ਦੁਪਹਿਰੇ ਜੇ ਤੇ ਕਾਫੀ ਕਣਕ ਨੂੰ ਕਾਫੀ ਜਗ੍ਹਾ ਤੇ ਅੱਜ ਬੰਦੇ ਆਪਣੇ ਕੋਲ ਦੋ ਹੀ ਆ, ਤੇ ਕਣਕ ਕਿਉਂਕਿ ਆਪਣੀ ਗੇਤੀ ਆ, ਤੇ ਬਾਕੀ ਸਪਰੇਅ ਦਾ ਟਾਈਮ ਹੀ ਆ। ਮੀਂਹ ਦੀ ਉਮੀਦ ਸੀ ਤੇ ਮੀਂਹ ਆਪਣੇ ਪਿਆ ਨਹੀਂਗਾ, ਤੇ ਪਰ ਤੇਲਾ ਕਾਫੀ ਜਗ੍ਹਾ ਸਾਰੀ ਕਣਕ ਨੂੰ ਹੈਗਾ, ਕਿਤੇ ਕਿਤੇ ਹੈ ਨਹੀਂਗਾ, ਕਿਤੇ ਕਿਤੇ ਬਹੁਤ ਜ਼ਿਆਦੇ ਆ। ਤੇ ਮੈਂ ਕਿਹਾ ਚਲੋ ਕਣਕ ਦਾ ਅੱਜ ਸਪਰੇਅ ਵਾਲਾ ਕੰਮ ਕਰੀਏ ਡਨ, ਤੇ ਬਾਕੀ ਸਭ ਚੜ੍ਹਦੀ ਕਲਾ। ਤੇ ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿਹਨੇ ਕਿਹਨੇ ਤੇਲੇ ਵਾਲੀ ਤੇ ਫੰਗੀ ਸਾਈਡ ਸਪਰੇਅ ਕਰਤੀ ਆ। ਆਪਾਂ ਸਿਰਫ ਤੇ ਸਿਰਫ ਤੇਲੇ ਵਾਲੀ ਤੇ ਫੰਗੀ ਸਾਈਡ ਹੀ ਕਰਨ ਲੱਗੇ ਆ। ਤੇ ਬਾਕੀ ਬਾਬਾ ਮਿਹਰ ਕਰੇ ਸਾਰੀਆਂ ਫਸਲਾਂ ਨੂੰ ਤੇ ਸਾਰੇ ਕਿਸਾਨਾਂ ਤੇ ਮਿਹਰ ਰੱਖੇ। ਤੇ ਸਤਾਰਾਂ ਤੇਰਾਂ ਤੇ ਚੌਦਾਂ ਤਰੀਕ ਨੂੰ ਮੌਸਮ ਫਿਰ ਖਰਾਬ ਦੱਸਦਾ, ਮੀਂਹ ਹਨੇਰੀ ਝੱਖੜ ਤੇ ਗੜੇ ਵੀ ਦੱਸਦਾ ਨਾਲ। ਤੇ ਰੱਬ ਸਾਰੇ ਪੰਜਾਬ ਤੇ ਸਾਰੇ ਕਿਸਾਨਾਂ ਤੇ ਮਿਹਰ ਕਰੇ ਬਈ, ਤੇ ਕਿਤੇ ਵੀ ਤੱਤੀ ਵਾਹ ਨਾ ਲੱਗੇ, ਕਿਉਂਕਿ ਫਸਲਾਂ ਪੁੱਤਾਂ ਵਾਂਗੂ ਪਾਲੀਆਂ। ਆ ਦੇਖੋ ਕਿੰਨੀਆਂ ਸੋਹਣੀਆਂ ਕਣਕਾਂ ਖੜੀਆਂ। ਤੇ ਨਾਲੇ ਆਪਣੀ ਕਣਕ ਹੈਗੀ ਇੱਕ ਸੌ ਸਤਾਸੀ, ਇਹਦੀ ਹਾਈਟ ਵੀ ਬਹੁਤ ਜ਼ਿਆਦਾ ਆ। ਮੈਂ ਇਹਨਾਂ ਵੀਰਾਂ ਨੂੰ ਕਿਹਾ, ਮੈਂ ਕਿਹਾ ਥੋੜਾ ਜਿਹਾ ਹੌਲੀ ਹੌਲੀ ਕਰਿਆ ਜੋ, ਅੱਗੇ ਤਾਂ ਚਲੋ ਸਪੀਡ ਨਾਲ ਵੀ ਚੱਲ ਵੜਦੇ ਸੀ, ਹੁਣ ਪੂਰੀ ਭਾਰੀ ਕਣਕ ਆ, ਨਿਸਰੀ ਆ, ਤੇ ਹੌਲੀ ਹੌਲੀ ਕਰਿਆ ਜੋ। ਤੇ ਬਾਕੀ ਅੱਜ ਮੇਰਾ ਕੰਨ ਵੀ ਦੋ ਤਿੰਨ ਦਿਨ ਹੋ ਗਏ ਇੱਧਰਲਾ ਬੋਲਾ ਹੋਇਆ ਪਿਆ, ਮੈਨੂੰ ਸੁਣਦਾ ਵੀ ਘੱਟ ਆ, ਹੋ ਸਕਦਾ ਮੈਂ ਹੁਣ ਵੱਧ ਬੋਲਦਾ ਹੋਵਾਂ। ਤੇ ਅੱਜ ਮੋਗੇ ਮੈਂ ਇਹਨੂੰ ਵੀ ਦਿਖਾਉਣ ਜਾਣਾ, ਕਿਉਂਕਿ ਜਦੋਂ ਮੈਂ ਭਰਤੀਆਂ ਵੇਖਦਾ ਹੁੰਦਾ ਸੀ ਨਾ ਆਰਮੀ ਦੀਆਂ, ਉਦੋਂ ਦੇ ਕੰਨ ਮੇਰੇ ਸਾਫ਼ ਕਰਾਏ ਆ, ਤੇ ਉਦੋਂ ਬਾਅਦ ਚੋਂ ਕਦੇ ਸਾਫ਼ ਨਹੀਂ ਕੀਤੇ। ਵੈਸੇ ਆਪ ਤਾਂ ਕਰ ਹੀ ਲਈਦੇ ਆ, ਤੇ ਹੋ ਸਕਦਾ ਇਹ 'ਚ ਕੋਈ ਮੈਲ ਮੂਲ ਹੋਵੇ ਜਾਂ ਕੋਈ ਹੋਰ ਪ੍ਰੋਬਲਮ ਹੋਵੇ। ਇੱਧਰਲੇ ਕੰਨ ਤੋਂ ਜਮਾਂ ਬੋਲਾ ਹੋਇਆ ਪਿਆ, ਸੂੰ ਸੂੰ ਕਰੀ ਜਾਂਦਾ। ਤੇ ਅੱਜ ਚੱਲਦੇ ਆ ਸਪਰੇਅ ਕਰਾ ਕੇ ਮੋਗੇ, ਤੇ ਆਜੋ ਫਿਰ ਬਣੇ ਰਹਿ ਜਾਓ ਵੀਡੀਓ ਦੇ ਨਾਲ, ਤੇ ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਤੇ ਚੈਨਲ ਨੂੰ ਫੋਲੋ ਜ਼ਰੂਰ ਕਰ ਲਿਆ ਜਾਓ। ਕਦੇ ਪੱਤਝੜ ਤੇ ਕਦੇ ਬਹਾਰ, ਇਦਾਂ ਹੀ ਕਦੇ ਦੁੱਖ ਤੇ ਕਦੇ ਸੁੱਖ। ਆ ਦੇਖੋ ਕਿੱਥੇ ਪੱਤਝੜ ਆਈ ਸੀ ਤੇ ਹੁਣ ਬਹਾਰ ਆਈ ਆ, ਸਾਰੀਆਂ ਨਿੰਮਾਂ ਫੁੱਟਣੀਆਂ ਸਟਾਰਟ ਹੋ ਗਈਆਂ। ਆ ਦੇਖੋ ਤੁਸੀਂ ਕਿੰਨੇ ਸੋਹਣੇ ਪੱਤੇ ਕੱਢਦੀਆਂ, ਕਿਉਂਕਿ ਟਾਈਮ ਹਰ ਇੱਕ ਆਉਂਦਾ, ਦੁੱਖ ਵੀ ਆਉਂਦਾ ਤੇ ਸੁੱਖ ਵੀ ਆਉਂਦਾ। ਜੇ ਪੱਤੇ ਝੜ ਸਕਦੇ ਆ ਤੇ ਇਨਸਾਨਾਂ ਤੇ ਦੁੱਖ ਵੀ ਆ ਸਕਦੇ ਆ, ਤੇ ਸੁੱਖ ਵੀ ਆਉਣਾ, ਇਹ ਵੀ ਨਾਲ ਤੈਅ ਹੀ ਹੁੰਦਾ, ਦੁੱਖ ਦੇ ਨਾਲ ਸੁੱਖ ਵੀ ਆਉਂਦਾ ਹੀ ਆਉਂਦਾ।
ਲਓ ਜੀ, ਅੱਜ ਟਾਈਮ ਟਾਈਮ ਨਾਲ ਲਾਈਟ ਵੀ ਆ ਗਈ ਆ, ਤੇ ਪਹਿਲਾਂ ਤਾਂ ਪਾਵਰ ਕੱਟ ਸੀ, ਲਾਈਟ ਆ ਗਈ। ਉਹ ਤਾਂ ਆਪਣਾ ਖੇਲ ਹੀ ਬਹੁਤ ਵੱਡੀ ਆ, ਉਹਦੇ ਨਾਲ ਸਰ ਜਾਂਦਾ, ਪਰ ਇੱਧਰ ਵਿਚਾਰਿਆਂ ਨੂੰ ਉਹ ਪਈ ਤੋਂ ਮੁੜ ਕੇ ਆਉਣਾ ਪੈਂਦਾ। ਤੇ ਹੁਣ ਆਪਾਂ ਪਾਣੀ ਇੱਥੋਂ ਤੱਕ ਲੈ ਆਂਦਾ, ਹੁਣ ਇੱਥੋਂ ਭਰ ਭਰ ਕੇ ਚੁਕਾ ਦਿਆਂਗੇ। ਅੱਜ ਪਾਣੀ ਉਧਰਲੀ ਸਾਈਡ ਵੀ ਹੈਗਾ ਪਈ ਤੋਂ, ਉਧਰੋਂ ਵੀ ਭਰੀ ਆਉਂਦੇ ਆ, ਇੱਧਰੋਂ ਵੀ ਭਰੀ ਜਾਂਦੇ ਆ। ਚੱਲ ਇਹਦੇ ਨਾਲ ਕੰਮ ਆਪਣਾ ਛੇਤੀ ਨਿਬੜ ਜੂਗਾ। ਅੱਜ ਸੁਣਦਾ ਹੀ ਕੁਛ ਨਹੀਂ, ਮੈਨੂੰ ਅੱਧਾ ਸੁਣਨ ਲੱਗ ਪਿਆ, ਕਿਉਂਕਿ ਇੱਕ ਕੰਨ ਤਾਂ ਜਮਾਂ ਹੀ ਬੰਦ ਹੋ ਗਿਆ। ਪਤਾ ਨਹੀਂ ਅੱਜ ਕੀ ਬਣੂਗਾ, ਅੱਜ ਕੰਨ ਦਾ ਤਾਂ ਹੱਲ ਕਰਾ ਕੇ ਆਉਣਾ। ਮੈਨੂੰ ਸੁਣਦਾ ਹੀ ਕੁਛ ਨਹੀਂ ਇੱਧਰੋਂ, ਜਮਾਂ ਹੀ ਆਇਆ ਵਿੱਚ ਜਿਵੇਂ ਕੰਨ ਦੇ ਪਤਾ ਨਹੀਂ ਕੀ ਹੁੰਦਾ। ਲਓ ਬਈ ਮਿੱਤਰ ਪਿਆਰਿਓ, ਅੱਜ ਤਾਂ ਕਲੋਲਾਂ ਹੀ ਹੋ ਗਈਆਂ ਬਸ। ਮੋਗੇ ਦਾ ਐਵੇਂ ਗੇੜਾ ਲੱਗਾ, ਨਾ ਤਾਂ ਡਾਕਟਰ ਮਿਲਿਆ ਕੋਈ ਵੀ ਹਸਪੀਟਲ, ਕਿਉਂਕਿ ਮੈਂ ਗਿਆ ਦੋ ਵਜੇ ਪੂਰੇ, ਦੋ ਸਵਾ ਦੋ, ਉਦੋਂ ਨੂੰ ਡਾਕਟਰ ਜਿਹੜੇ ਬੈਠੇ ਸੀ ਉਹ ਸਾਰੇ ਉੱਠ ਪਏ। ਆਪਣੀ ਨਾ ਤਾਂ ਵਾਰੀ ਆਉਣੀ ਸੀ, ਨਾ ਹੀ ਆਪਣੀ ਕਿਸੇ ਨੇ ਪਰਚੀ ਕੱਟੀ ਆ। ਤੇ ਅੱਜ ਤਾਂ ਬਸ ਸੁੱਕੇ ਹੀ ਮੁੜ ਕੇ ਆਏ ਆ, ਤੇ ਖਾਲੀ ਗੇੜਾ ਗਿਆ, ਗੇੜਾ ਗੂੜਾ ਕੱਢ ਕੇ ਤੇਲ ਤੂਲ ਫੂਕ ਕੇ ਹੁਣ ਚੱਲੇ ਆਪਾਂ ਪਿੰਡ ਨੂੰ। ਤੇ ਬਾਕੀ ਕੰਟੀਨਿਊ ਕਰਦੇ ਆ ਜਾ ਕੇ ਘਰੇ ਜਾ ਕੇ। ਆਜੋ ਫਿਰ ਚੱਲਦੇ ਆ। ਮੂਡ ਆਫ ਹੋ ਗਿਆ। ਕੱਲੀ ਸੌਂਫ ਹੀ ਪੱਲੇ ਪਈ ਆ। ਐਤਕੀ ਰੰਗ ਵੇਖ ਕੇ ਆਇਆ ਨਾ ਖੁਸ਼ੀ ਹੈ ਖੁਸ਼ੀ ਇਹ ਜੀ ਆਇਆ
ਹੂੰ ਬਲੂ।
ਅੱਗੇ ਗੁਲਾਬੀ ਜਿਹਾ ਬਾਹਲਾ ਹੁੰਦਾ।
ਲੈ ਫੜ। ਅੱਗੇ ਆ ਨਹੀਂ ਹੁੰਦੇ ਆ ਜਿਹੜੇ ਸ਼ਰਧਾਈ ਜੇ ਬਾਹਲੇ ਆ।
ਬਲੂ ਨਹੀਂ ਹੁੰਦੇ, ਪਰਪਲ ਹੁੰਦੇ ਆ।
ਆਹ ਕੀ?
ਹਾਂ, ਐਤਕੀ ਹੋਰ ਤਰ੍ਹਾਂ ਦੀ ਹੈ।
ਹਾਂ,
ਲਓ ਜੀ, ਉਵੇਂ ਹੀ ਆ ਗਏ ਆ ਖਾਲੀ, ਕੋਈ ਡਾਕਟਰ ਨਹੀਂ ਮਿਲਿਆ। ਐ ਤਾਂ ਸਾਰਾ ਦਿਨ ਬਾ ਭਕਾਈ ਗਈ, ਪਰ ਜਮਾਂ ਹੀ ਕੰਨ ਬੋਲਾ ਹੋ ਗਿਆ। ਐਂ ਕਰ, ਹੁਣ ਕੱਲ ਨੂੰ ਫਰੀਦਕੋਟ ਜਾਵਾਂਗੇ। ਇਹ ਤਾਂ ਮੈਂ ਲਵਲੀ ਨਾਲ ਪਹਿਲਾਂ ਹੀ ਗੱਲ ਕਰ ਲੈਂਦਾ ਸਰਕਾਰੀ 'ਚ, ਮੈਡੀਕਲ 'ਚ। ਅੱਜ ਛੁੱਟੀ ਸੀ ਤੇ ਮੋਗੇ ਐਵੇਂ ਹੀ ਗਿਆ, ਕੱਲੀ ਆਹ ਹੀ ਲੈਣ ਗਿਆ।
ਐਵੇਂ ਮੋਗੇ ਇਹ ਤਾਂ ਜਿੱਥੋਂ ਮਰਜ਼ੀ ਲੈ ਲਾ।
ਉਹ ਵੀ ਇਹਦੇ ਬਦਲੇ ਹੀ ਗਿਆ ਵੀ ਇਹ ਹੀ ਕੱਲੀ ਪੱਲੇ ਪਈ ਨਾ।
ਹਾਂ, ਇਹ ਤਾਂ ਬਾਗੀ ਵਾਲੇ ਨੂੰ ਮਿਲ ਜਾਂਦੀ ਫ੍ਰੀ।
ਉਹ ਜਿਹੜਾ ਥਾਪਰ ਆ, ਉਹ ਅਪਾਇੰਟਮੈਂਟ ਲੈਣੀ ਪੈਂਦੀ ਆ। ਉਹ ਤਾਂ ਭਰਾਵਾ ਉਧਰ ਆ ਗਿਆ ਉਰੇ ਕਚਹਿਰੀਆਂ ਕੋਲੇ, ਵੱਡੇ ਰੋਡ ਤੇ, ਫਿਰੋਜ਼ਪੁਰ ਤੇ, ਜਿਹੜਾ ਥਾਪਰ ਜੀ ਦੇ ਮੈਂ ਜਾਣਾ ਸੀ, ਜਿਹੜਾ ਸਕਰੀਨ ਨਾਲ ਕੈਮਰੇ ਦੇ ਨਾਲ ਕੰਨ ਸਾਫ਼ ਕਰਦਾ।
ਅੱਛਾ,
ਉਹਦਾ ਉਹ ਕਹਿੰਦੀ ਵੀ ਕੱਲ ਨੂੰ ਨੰਬਰ ਲਿਖਾਓ ਤੇ ਪਰਸੋਂ ਤੁਹਾਡੀ ਵਾਰੀ ਆਊਗੀ।
ਵਾਹ,
ਇੰਨਾ ਕੱਸ ਹੋਇਆ ਪਿਆ ਉਹਦੇ ਤੋਂ। ਤੇ ਫਿਰ ਉਹ ਪਰਲੇ ਦੇ ਗਿਆ ਗਰਗ ਤੇ ਜਿਹੜਾ ਆਰਾ ਰੋਡ ਤੇ ਆ, ਉੱਥੇ ਵੀ ਉਹਨਾਂ ਦੀ ਨਹੀਂ ਕੱਲ ਨੂੰ ਆਇਆ ਜੋ, ਉਹਨੇ ਵੀ ਮੋੜਤਾ। ਇੱਕ ਦੇ ਹੋਰ ਗਿਆ, ਉਹਨਾਂ ਦੀ ਭੀੜ ਬਹੁਤ, ਸਾਰੇ ਲੋਕ ਕੰਨਾਂ ਵਾਲੇ ਹੀ ਹੋਏ ਫਿਰਦੇ ਉੱਥੇ ਤੇ।
ਐਵੇਂ ਦੂਰ ਦੀ ਵਾਟ ਹੀ ਕੀਤੀ।
ਹੋਰ ਮੇਰਾ ਤਾਂ ਸਫ਼ਰ ਹੀ ਗਿਆ ਸੱਚੀ, ਅੱਜ ਕੁਛ ਵੀ ਨਹੀਂ ਪੱਲੇ ਪਿਆ ਤੇ ਕੰਨ ਢੀਂ ਢੂੰ।
ਕਿੱਡੀ ਵਾਟ ਆ ਦੂਰ ਦੀ ਵੇਲਾ। ਚਾਹ ਪਿਆਈਏ ਘੁੱਟ?
ਹੋਰ ਮੈਂ ਤਾਂ ਕੋਈ ਖਾਧਾ ਵੀ ਨਹੀਂ, ਕੱਲੀ ਇੱਕ ਖਾਧੀ ਉਹ ਦੂਜੀ
ਦੁੱਧ 'ਚ ਪੱਤੀ ਪਾ ਦੇਣੀ। ਪੈਟੀ।
ਉਹੀ ਮਸ਼ਹੂਰ ਆਪਣੇ ਦਾ।
ਪੈਟੀ ਉਧਰ ਮੈਂ ਸੌਂਫ ਲੈਣ ਗਿਆ ਸੀ ਤੇ ਮੈਂ ਪੈਟੀ ਖਾਧੀ ਅੱਜ ਚੀਜ਼ ਚਿੱਲੀ ਵਾਲੀ, ਚੀਜ਼ ਚਿੱਲੀ ਵਾਲੀ ਖਾਧੀ ਮੈਂ
ਸੱਚੀ ਟੇਸਟੀ ਸੀ।
ਪੂਰੀ। ਉਹਨਾਂ ਦੇ ਵਧੀਆ ਬਣਾ ਲਿਆ ਉਹਨਾਂ ਨੇ ਵੀ, ਉਹ ਪ੍ਰੇਮ ਕਹਿੰਦੇ ਵਧੀਆ ਬਣਾ, ਬਹਿਣ ਵਾਲਾ ਨਹੀਂ ਬਣਾਇਆ, ਉਹ ਸੋਹਣਾ ਬਣਾਦਾ।
ਪ੍ਰੇਮ ਕਹਿੰਦੇ ਉਹ ਬਹਿਣ ਵਾਲਾ ਹੀ ਬਣਾਦਾ। ਅੱਛਾ।
ਚਲੋ ਹੁਣ ਚਾਹ ਚੂ ਪਿਆਓ। ਚੱਲ ਹੋ ਗਈਆਂ ਤਿਆਰ, ਚੱਲ ਗਏ?
ਹਾਂਜੀ ਹਾਂਜੀ।
ਚਲੋ ਵੀ ਟਾਈਮ ਹੋ ਗਿਆ। ਲਓ ਜੀ ਸੱਤ ਵੱਜ ਗਏ ਆ ਤੇ ਆਪਾਂ ਜਾਣਾ ਹੁਣ ਬਾਬਾ ਮੋਨੀ ਜੀ ਦੇ ਡੇਰੇ, ਉੱਥੇ ਪ੍ਰਕਾਸ਼ ਹੈ ਸ੍ਰੀ ਅਖੰਡ ਪਾਠ ਸਾਹਿਬ। ਤੇ ਅਸੀਂ ਨਾ ਛੋਟੇ ਹੁੰਦੇ ਜਾਂਦੇ ਹੁੰਦੇ ਸੀਗੇ ਸਾਰੇ ਜਣੇ, ਛੋਟੇ ਹੁੰਦੇ ਆਂਢ ਗੁਆਂਢ ਦੇ ਵੀ ਹੁੰਦੇ ਸੀ। ਅਸੀਂ ਜਾਣਾ ਹੀ ਜਾਣਾ, ਪੱਠੇ ਵੀ ਵੱਢ ਕੇ ਉੱਥੇ ਸਿੱਟਦੇ ਹੁੰਦੇ ਗਾਈਆਂ ਵਾਸਤੇ ਤੇ ਜਾਂਦੇ ਹੁੰਦੇ ਸੀ। ਤੇ ਆਜੋ ਬਈ ਮੋਨੀ ਦੇ ਡੇਰੇ ਤੇ ਕਰਵਾਉਂਦੇ ਆ ਦਰਸ਼ਨ। ਹਰ ਸਾਲ ਇਹ ਸ੍ਰੀ ਅਖੰਡ ਪਾਠ ਸਾਹਿਬ ਪ੍ਰਕਾਸ਼ ਹੁੰਦੇ ਨੇ ਸਾਲ ਪਿੱਛੋਂ, ਤੇ ਆਪਾਂ ਦੋ ਦਿਨ ਤਿੰਨ ਦਿਨ ਹਾਜ਼ਰੀ ਜ਼ਰੂਰ ਨਿਭਾਈ ਦੀ ਆ। ਤੇ ਹੁਣ ਆਪਾਂ ਦੂਜੇ ਗੁਰੂ ਘਰੇ ਆ ਗਏ ਆ ਤੇ ਆਪਾਂ ਚੱਲਦੇ ਆ ਮੋਨੀ ਜੀ ਦੇ ਡੇਰੇ। ਤੁਸੀਂ ਤਾਂ ਨਹੀਂ ਜਾਣਾ ਉਸਤਾਦ ਜੀ?
ਨਹੀਂ, ਮੈਂ ਘਰ ਰਹਿੰਦੀ ਫਿਰ।
ਚਲੋ ਅਸੀਂ ਜਾਂਦੇ ਹਾਂ। ਚਲੋ ਆਜੋ, ਵੇਲਾ ਹੋਇਆ ਪਿਆ, ਆਪਾਂ ਚੱਲੀਏ। ਪੈਸੇ ਲੈ ਲੈ? ਚਲੋ ਜੀ ਆਜੋ, ਕਰਵਾਉਂਦੇ ਆ ਦਰਸ਼ਨ ਮੋਨੀ ਦੇ ਡੇਰੇ ਤੇ। ਚਲੋ ਭਾਈ ਮੋਟਰਸਾਈਕਲ ਕੱਢੋ।
ਨਾਨਕ ਧਾਰੇ ਸਗਲੇ ਕਾਲ, ਨਾਨਕ ਤਾਰੇ ਕੋਈ ਐਸਾ ਭਾਣਾ, ਨਾਨਕ ਸਭ ਜੈ ਸੰਸਾਰ ਵਨਾ। ਕਰ ਕਿਰਪਾ ਜਿਸ ਆਪਣੇ ਨਾਮ ਲਾਏ।
ਆਪਣੇ ਜਨ ਕਾ ਬਾਬਾ ਢਾਕੈ, ਆਪਣੇ ਸੇਵ ਕੀ ਸਰਬਰ ਰਖੈ, ਆਪਣੇ ਦਾਸ ਕੋ ਦੇ ਵਡਾਈ, ਆਪਣੇ ਸੇਵ ਕੋ ਨਾਮ ਜਪਾਈ, ਆਪਣੇ ਸੇਵ ਕੀ।
ਨਾਨਕ ਧਾਰੇ ਸਗਲੇ ਕਾਲ, ਨਾਨਕ ਤਾਰੇ ਕੋਈ ਐਸਾ ਭਾਣਾ।